ਮਤਲਬ ਦੁੱਖ ਹੁੰਦਾ ਵੀ ਯਾਰ ਤੁਸੀਂ ਦੇਣਾ ਦਿਓਗੇ ਕਿੱਥੇ ਹੋਏ? ਮੈਨੂੰ ਲੱਗਦਾ ਪ੍ਰਮਾਤਮਾ ਨੂੰ ਵੀ ਨਰਕ ਤੋਂ ਵੀ ਗਾਹਾਂ ਵਾਲੀ ਚੀਜ਼ ਬਣਾਉਣੀ ਪਊ, ਇਨ- ਜਿੰਨੇ ਪਾਪ ਇਹਨਾਂ ਨੇ ਕੀਤੇ ਨੇ, ਵੀ ਨਰਕ ਤੋਂ ਵੀ ਤਹਾਂ ਵਾਲੀ ਕੋਈ ਚੀਜ਼ ਬਣਾਈਏ, ਇਹਨਾਂ ਨੂੰ ਉੱਥੇ ਸਿੱਟੀਏ। ਤੇਲ ਵਾਲੇ ਕੜਾਹੀਆਂ 'ਚ ਤਲਣੇ ਪੈਣੇ ਆ ਇਹ, ਜਿੰਨਾ ਇਹਨਾਂ ਨੇ ਸੱਤਿਆਨਾਸ਼ ਕੀਤਾ ਲੋਕਾਂ ਦੀਆਂ ਭਾਵਨਾਵਾਂ ਦਾ। ਸਮਝਦੇ ਕਿਸੇ ਨੂੰ ਕੁਝ ਨਹੀਂ, ਅਸੀਂ ਹੋਈ ਹਾਂ ਬਸ, ਇੱਧਰ ਵੀ ਅਸੀਂ ਹਾਂ, ਉੱਧਰ ਵੀ ਅਸੀਂ ਹਾਂ, ਬਸ ਅਸੀਂ ਹਾਂ, ਅਸੀਂ ਹੁੰਨੇ ਆ। ਸੋ ਇਸ ਕਰਕੇ ਐ ਨਹੀਂ ਚੱਲਦਾ ਹੁੰਦਾ, ਹਰ ਰੋਜ਼ ਨਹੀਂ ਚੱਲਦਾ ਹੁੰਦਾ, ਕਾਠ ਦੀ ਹਾਂਡੀ ਰੋਜ਼-ਰੋਜ਼ ਨਹੀਂ ਚੜ੍ਹਦੀ। ਆਹ ਜਿਹੜਾ ਤੁਹਾਡਾ ਪਿਆਰ ਹੈ ਇਹਦੇ, ਅੱਛਾ ਤੁਸੀਂ ਇਹ ਦੇਖ ਲਓ ਵੀ ਕਿੰਨਾ ਕੁ ਗੁਰੂ ਸਾਹਿਬ ਨੂੰ ਪਿਆਰ ਕਰਦੇ ਆ, ਕਿੰਨਾ ਕੁ ਇਹਨਾਂ ਨੂੰ ਸ਼ਹਾਦਤਾਂ ਦਾ ਸਨਮਾਨ ਹੈ ਕਿ ਉਹ ਪਿਛਲੇ ਦਸ ਦਿਨ ਤੋਂ ਮਾਘੀ ਦੀਆਂ ਰੈਲੀਆਂ ਕਰਕੇ sukhbirbadal ਕਹਿ ਰਿਹਾ ਯਾਰ ਬੱਸਾਂ ਭੇਜਾਂਗੇ, ਸਿੱਧੇ ਰੈਲੀ 'ਚ ਆ ਜਾਓ, ਮੱਥਾ ਮੁੱਥਾ ਟੇਕਣ ਨਾ ਚਲੇ ਜਾਓ। ਯਾਰ ਮੱਥਾ ਮੁੱਥਾ ਟੇਕਣਾ ਹੀ ਕਹਿੰਦਾ ਯਾਰ। ਮੈਂ ਇਹ ਕਹਿਣਾ ਵੀ ਪਹਿਲਾਂ ਆ- ਆਇਓ, ਘੰਟਾ ਪਹਿਲਾਂ ਆ ਜਾਇਓ, ਇਸ਼ਨਾਨ ਕਰਕੇ ਮੱਥਾ ਟੇਕ ਕੇ ਫੇਰ ਰੈਲੀ 'ਚ ਆ ਜਾਇਓ। ਇਹ ਕਹਿੰਦਾ ਰੈਲੀ 'ਚ ਆ ਜਾਓ, ਉੱਧਰ ਨੂੰ ਇੱਧਰ ਉੱਧਰ ਨੂੰ ਚਲੇ ਜਾਇਆ ਕਰੋ। ਇਹਨਾਂ ਇਹ ਮੱਥਾ ਟੇਕਣ ਨੂੰ, ਚਾਲੀ ਮੁਕਤਿਆਂ ਦੀ ਧਰਤੀ ਨੂੰ ਮੱਥਾ ਟੇਕਣ ਨੂੰ ਇੱਧਰ ਉੱਧਰ ਹੀ ਕਹਿੰਦੇ ਆ, ਇੱਧਰ ਉੱਧਰ। ਜਿਵੇਂ ਉਹ ਇੱਕ ਇਹਨਾਂ ਦਾ ਸੀਗਾ ਕਿਹੜਾ, ਮੈਂ ਤਾਂ ਨਾਂ ਹੀ ਉਹਦਾ ਲੈਣਾ ਵੈਸੇ ਠੀਕ ਨਹੀਂ ਹੈਗਾ, ਉਹ ਉਹਨੂੰ ਮਾਫ ਦੋ ਤਿੰਨ ਵਾਰੀ ਮਾਫ ਕਰਤਾ, ਦੋ ਤਿੰਨ ਵਾਰੀ ਕੱਢਤਾ। ਉਹ।